ਹਾਂਜੀ ਬਾਈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਅਹ ਸ਼ਮਸ਼ਾਦ ਵੀਰੇ, ਚਲੋ ਆਪਾਂ ਘੋੜੇ ਬਾਰੇ ਬਹੁਤਾ ਨਹੀਂ ਪੁੱਛਣਾ, ਪਤਾ ਹੀ ਆ ਹਨਾ, ਇਹ ਤਾਂ ਤਕਰੀਬਨ ਹਰ ਇੱਕ ਬੰਦੇ ਨੂੰ ਪਤਾ ਹੀ ਆ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ, thank you. ਹਾਂਜੀ ਹਾਂਜੀ।
ਤੇ ਬਾਕੀ ਕਿਵੇਂ ਚੱਲ ਰਹੀ ਹੈ ਮੰਡੀ ਵੀਰੇ?
ਮੰਡੀ ਅੱਜ ਹੈਗਾ ਰਸ਼, ਕੱਲ ਵੀ ਸੀਗਾ। ਕੱਲ ਆਪਾਂ ਲਿਆਏ ਸੀ ਘੋੜਾ ਤਾਂ ਉਹ ਆਪਾਂ ਨੂੰ ਆਇਆ ਨੂੰ ਤਾਂ ਤਿੰਨ ਚਾਰ ਦਿਨ ਹੋ ਗਏ।
ਹੂੰ।
ਤੇ ਕੱਲ ਬੱਚਾ ਵੀ ਲੈ ਕੇ ਆਏ ਸੀ ਇਹਦਾ, ਤੇ ਅੱਜ ਫੇਰ ਖਾਲੀ ਪਹੁੰਚਿਆ। ਅੱਜ ਹੈ ਨਹੀਂ ਸੀ ਸਾਡਾ ਮੂਡ।
ਅੱਛਾ ਜੀ।
ਤੇ ਫੋਨ ਕਾਫੀ ਆਏ ਅੱਜ ਤੇ ਵੀ ਲੈ ਕੇ ਆਓ ਘੋੜਾ।
ਹੂੰ।
ਪਰਸੋਂ ਸਤਾਈ ਨੂੰ ਆਪਾਂ ਘੋੜਾ ਲੈ ਕੇ ਹੀ ਨਹੀਂ ਆਏ ਤੇ ਕਾਫੀ ਲੋਕ ਘਰੇ ਪਹੁੰਚਿਆ ਦੇਖਣ ਇਹਨੂੰ।
ਅੱਛਾ।
ਉਹ ਕਹਿੰਦੇ ਸਪੈਸ਼ਲ ਸਪੈਸ਼ਲ ਇਹਦੇ ਵਾਸਤੇ ਮੰਡੀ ਦੇਖਣ ਆਏ ਸੀ, ਇਹ ਆਇਆ ਨਹੀਂ, ਫਿਰ ਇਹਨੂੰ ਘਰੇ ਦੇਖਣ ਗਏ ਆ ਉਹ।
ਨਹੀਂ ਚਲੋ ਵਧੀਆ ਚੀਜ਼ ਹੈ ਵੀਰੇ ਤੁਹਾਡੇ ਕੋਲ ਇਹੋ ਜਿਹੀ ਰੱਬ ਨੇ ਦਿੱਤੀ ਆ ਵੀ ਅਹ ਬੰਦੇ ਨੂੰ ਦੇਖਣਾ ਪੈਂਦਾ, ਜਿਹੜਾ ਬੰਦਾ ਨਹੀਂ ਵੀ ਦੇਖਣਾ ਚਾਹੁੰਦਾ ਉਹ ਵੀ ਇਹ ਤੇ ਨਿਗਾਹ ਜਾਊਗੀ।
ਹਾਂਜੀ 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 ਹਾਂਜੀ, ਬੜੀ ਦਾਤ ਜੀ ਮੇਰਾ ਜੀ। ਕੱਲ ਵੀ ਤਿੰਨ ਚਾਰ ਬੰਦੇ ਆਏ ਜੇ ਆਏ ਸੀ, ਉਹ ਕਹਿੰਦੇ ਸਪੈਸ਼ਲ ਦੇਖਣੇ ਆ ਇਹਨੂੰ, ਐ ਨੂੰ ਦੇਖ ਕੇ ਮੁੜ ਗਏ।
ਅੱਛਾ।
ਹਾਂਜੀ, ਦੋ ਤਿੰਨ ਬੰਦੇ ਆਏ ਸਿਰਫ ਇਹਦੇ ਨਾਲ ਫੋਟੋ ਕਰਾ ਕੇ ਮੁੜ ਗਏ।
ਵੀਰੇ ਪ੍ਰਾਊਡ ਫੀਲ ਹੁੰਦਾ ਕਦੇ ਕਦੇ?
ਆ ਬੜੀ ਦਾਤ ਜੀ ਮੇਰਾ, ਸੋਚਿਆ ਨਹੀਂ ਸੀ ਇੱਥੇ ਤੱਕ ਆਵਾਂਗੇ, ਇੰਨਾ ਇਕੱਠ ਹੋਊ।
ਹੂੰ।
ਪਿਛਲੀ ਵਾਰ ਦੀ ਤੁਹਾਨੂੰ ਗੱਲ ਦੱਸਦਾ, ਪਿਛਲੀ ਵਾਰੀ ਮੰਡੀ ਤੇ ਨਾ ਆਪਾਂ ਪਹਿਲੀ ਮੰਡੀ ਲਾਉਣੀ ਸੀ ਇਹਦੀ, ਸਾਨੂੰ ਪਤਾ ਨਹੀਂ ਇਹ ਛੱਬੀ ਤਰੀਕ ਨੂੰ ਘੋੜਾ ਲਿਆਏ, ਛੱਬੀ ਨੂੰ ਲਿਆਂਦਾ ਤੇ ਇਕੱਠ ਬੜਾ ਹੋਇਆ ਇਹਦੇ ਆਲੇ ਦੁਆਲੇ, ਤੇ ਅਸੀਂ ਸੋਚਿਆ ਵੀ ਹੋਰ ਕੋਈ ਘੋੜੇ ਨਹੀਂ ਆਏ ਤਾਂ ਇਕੱਠ ਹੋ ਗਿਆ।
ਹੂੰ। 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 ਹੂੰ।
ਤੇ ਅਸੀਂ ਸਤਾਈ ਨੂੰ ਲਿਆਏ, ਮੰਡੀ ਫੁੱਲ ਭਰ ਗਈ।
ਹੂੰ।
ਇਹਦੇ ਕੋਲੋਂ ਬਾਈ ਜੀ ਤੀਹ ਬੰਦਿਆਂ ਦਾ ਇਕੱਠ ਨਹੀਂ ਟੁੱਟਿਆ।
ਅੱਛਾ।
ਤੇ ਜਿੱਦਣ ਅਠਾਈ ਆਈ, ਅਸੀਂ ਫਿਰ ਅਠਾਈ ਨੂੰ ਵੀ ਲਿਆਂਦਾ ਤੇ ਅਠਾਈ ਨੂੰ ਵੀ ਇਦਾਂ ਹੀ ਰਸ਼ ਰਿਹਾ ਇਹਦੇ ਕੋਲ। ਫਿਰ ਸਾਨੂੰ ਲੱਗਿਆ ਵੀ ਇਹਦੇ ਵਿੱਚ ਕੁਝ ਹੈਗਾ ਤਾਂ ਹੀ ਇਹਦੇ ਪੂਰੇ ਇਕੱਠ ਹੁੰਦਾ।
ਬਿਲਕੁਲ ਵੀਰੇ ਬਿਲਕੁਲ। ਵੈਸੇ ਵੀ
ਬਾਕੀ ਉਹ ਹਾਂਜੀ, ਉਹ ਥੋੜੀ ਜਿਹੀ ਨਾ ਇੱਕ ਇਹਦੀ ਰੀਲ ਵੀ ਬੜੀ ਵਾਇਰਲ ਹੋਈ ਸੀ, ਮੈਂ ਭੱਜੇ ਜਾਂਦੇ ਤੇ ਬੈਠਾ ਸੀ ਨਾ ਜਦੋਂ ਇਹਦੇ ਤੇ, ਕੁਝ ਉਹਦੇ ਕਰਕੇ ਸੀ, ਕੁਝ ਹੁਣ ਥੋੜੇ ਮੋਟੇ ਮੈਂ ਬਲੌਗ ਪਾਉਣਾ ਉਹਦੇ ਕਰਕੇ ਇਹਨੂੰ ਜਾਣਦੇ ਆ ਸਾਰੇ।
ਹਾਂ ਜਾਣਦੇ ਆ ਵੀਰੇ। ਬਸ ਦੇਖੋ ਜਾਣਨਾ ਵੀ ਜ਼ਿਆਦਾ ਜ਼ਰੂਰੀ ਨਹੀਂ, ਠੀਕ ਹੈ ਨਾ? ਜੇ ਆਪਾਂ ਕੋਈ ਕਹੀਏ ਵੀ ਅਹ, ਵੀ ਮੈਂ ਵੀਡੀਓ ਰੋਜ਼ ਬਣਾ ਕੇ ਇੱਕ ਘੋੜੇ ਦੀ ਪਾਈ, ਉਹ ਨਹੀਂ ਚੱਲਣੀਆਂ ਹਨਾ।
ਜੇ ਚੀਜ਼ ਨਹੀਂ ਚੱਲਣੀ ਜੇ ਆਪਦੇ ਦਮ ਇਹਦਾ ਤੇ ਜੇ ਥੰਬਨੇਲ ਵੀ ਲੱਗ ਜੇ ਕਿਸੇ ਵੀਡੀਓ ਤੇ, ਉਹ ਵੀਡੀਓ ਵੀ ਚੱਲ ਜਾਂਦੀ ਹੈ।
ਮੇਨ ਕੀ ਹੈ, ਜੇ ਉਹ ਚ ਦਮ ਆ ਤਾਂ ਉਹ ਚੱਲਣਾ ਚੱਲਣਾ ਆ, ਉਹ ਚੱਲ ਜਾਂਦੀ ਹੈ ਨਾ।
ਹਾਂ, ਤੁਸੀਂ ਉਹ ਉਹ ਬੜੀ ਇਹ ਤੇ ਤੇ ਦਾਤੇ ਦੀ ਮਿਹਰ ਆ।
ਮੇਰ ਆ। ਕਾਰਨ ਕੀ ਹੈ ਵੀਰੇ, ਇੱਕ ਤਾਂ ਰੰਗ, ਇੱਕ ਆਪਾਂ ਜਿਹੜੇ ਪੰਜਾਬੀ ਆ, ਜਦੋਂ ਮੱਝੂ ਕੇ ਲੈਣ ਦੀ ਗੱਲ ਚੱਲਦੀ ਹੈ ਜਾਂ ਆਪਾਂ ਕਹਿ ਦਿੰਦੇ ਹਾਂ।
ਹਾਂਜੀ ਹਾਂਜੀ। ਬਾਕੀ ਤੁਸੀਂ ਕਿੰਨਾ ਟਾਈਮ ਹੋ ਗਿਆ ਘੋੜਿਆਂ 'ਚ ਫਿਰਦੇ ਨੂੰ, ਤੁਸੀਂ ਸਾਰੇ ਹੋਰ ਵੀ ਸੁਣਦੇ ਆ ਬਾਈ ਹੁਣੇ।
ਬਿਲਕੁਲ ਵੀਰੇ।
ਤੇ ਇਹ ਆਪਣਾ ਘੋੜਾ ਜਦੋਂ ਖੀਰੇ ਹੀ ਸੀ, ਦੁੱਗ ਪੱਟਦਾ ਸੀ, ਉਦੋਂ ਇਹਦੀ ਵੀਡੀਓ ਹੋਈ ਸੀ ਪਹਿਲੀ, ਫੋਟੋ ਵੀ ਨਹੀਂ ਸੀ ਆਪਾਂ ਕਿਸੇ ਨੂੰ ਪਾਈ।
ਹੂੰ।
ਇਹਦਾ ਰਿਜ਼ਲਟ ਤਾਂ ਹਲਿਆ ਚਾਰ ਮਹੀਨੇ ਪਹਿਲਾਂ ਆਇਆ, ਉਸ ਤੋਂ ਪਹਿਲਾਂ ਕੋਈ ਤਕਰੀਬਨ ਕੋਈ ਘੋੜਿਆਂ ਵਾਲਾ ਇਹੋ ਜਿਹਾ ਨਹੀਂ ਸੀ ਜਿਹੜਾ ਇਹਨੂੰ ਜਾਣਦਾ ਨਹੀਂ, ਜਿਹੜੇ ਘੋੜਿਆਂ ਵਾਲੇ ਨੇ ਤੇ ਉਹ ਸਾਰੇ ਇਹਨੂੰ ਜਾਣਦੇ ਆ ਹੁਣ ਵੀ, ਜਾਣੀ ਰਿਜ਼ਲਟ ਤਾਂ ਇਹਦੇ ਹਲੇ ਵੀ ਇੱਕੋ ਆਇਆ, ਪਰ ਜਾਣਦੇ ਇਹਨੂੰ ਸਾਰੇ ਆ, ਫੋਨ ਕਰਕੇ ਇਹਨੂੰ ਪੁੱਛਦੇ ਆ।
ਹੂੰ। ਬਿਲਕੁਲ। ਹੂੰ ਹੂੰ ਹੂੰ। ਹਾਂ।
ਬੜੀ ਇਹਦੇ ਤੇ ਦਾਤੇ ਦੀ ਮਿਹਰ ਆ, ਜਾਣੀ ਕਦੇ ਸੋਚਿਆ ਨਹੀਂ ਸੀ ਵੀ ਐ ਹੋਊਗਾ ਕੰਮ, ਐਵੇਂ ਵੀ ਬਾਜੀ ਪਲਟੂ। ਅਸੀਂ ਪਾਲਦੇ ਸੀ ਆਪਦੇ ਲਈ।
ਹੂੰ।
ਸਾਡੇ ਮੱਖਣ ਦਾ ਲੋਹਗੜ੍ਹ ਵਾਲੇ ਦਾ ਬਹੁਤ ਵੱਡਾ ਬੱਚਾ ਜੰਮੇ, ਸਾਡੇ ਕਈ ਘੋੜਿਆਂ ਦੇ ਰਿਕਾਰਡ ਟੁੱਟਿਆ ਘਰੇ, ਬੱਚੇ ਜੰਮ ਕੇ ਵੱਡੇ ਬਣੇ ਆ ਸਾਡੇ ਖਾਨਦਾਨ ਘੋੜੀ ਦਾ। ਮਾਨ ਲਈ ਇਹਦੀ ਜਿਹੜੀ ਨਾਨੀ ਸੀ ਉਹ ਰਿਕਾਰਡ ਤੋੜਦੀ, ਇਹਦੀ ਨਾਨੀ ਨੇ ਬੱਚਾ ਦਿੱਤਾ ਸੀ ਮੱਖਣ ਤੋਂ ਨੀਲਾ, ਤੇ ਕੁਝ ਘਰ ਦੀਆਂ ਮਜਬੂਰੀਆਂ ਹੁੰਦੀਆਂ, ਵੇਚਣਾ ਪੈ ਗਿਆ।
ਹੂੰ। ਹੂੰ। ਹੂੰ।
ਤੇ ਫਿਰ ਉਹ ਦਿਲ ਦੇ ਵਿੱਚ ਰੀਝ ਸੀ ਇੱਕ ਸਾਡੀ ਵੀ ਨੀਲਾ ਹੀ ਰੱਖਣਾ, ਇੱਕ ਨੀਲਾ, ਇਹਦੀ ਜਿਹੜੀ ਨਾਨੀ ਸੀ ਉਹ ਨੀਲੀ ਸੀ, ਤੇ ਉਹਦੇ ਕਰਕੇ ਫਿਰ ਅਸੀਂ ਇਹ ਨੀਲਾ ਜਦੋਂ ਖੱਲੀ ਤੋਂ ਦਾਰਾਪੁਰ ਵਾਲੇ ਤੋਂ ਮੇਟ ਕਰਵਾਈ ਸੀ, ਤੇ ਉਦੋਂ ਹੀ ਸੋਚਿਆ ਸੀ ਵੀ ਬੱਚਾ ਆਵੇ ਤਾਂ ਅਸੀਂ ਰੱਖਾਂਗੇ।
ਅੱਛਾ। ਹੂੰ।
ਤੇ ਜਿੱਦਣ ਇਹ ਜੰਮਿਆ, ਪੈਦਾ ਹੋਇਆ, ਤੇ ਅਸੀਂ ਇਹ ਤਿੰਨ ਜਣਿਆਂ ਨੇ ਘੋੜੀ ਸਵਾਈ ਸੀ, ਐਡਾ ਵੱਡਾ ਸੀਗਾ।
ਅੱਛਾ।
ਤੇ ਮੇਰੇ ਕੋਲ ਵੀਡੀਓ ਪ੍ਰੂਫ ਸਾਰੇ ਪਿਆ, ਜੰਮਦਾ ਪੰਤਾਲੀ ਇੰਚ ਦਾ ਸੀਗਾ ਜਦੋਂ ਜੰਮਿਆ ਸੀਗਾ ਹਾਂਜੀ ਹਾਂਜੀ।
ਇਹ ਬੱਚਾ। ਅੱਛਾ।
ਤੇ ਜਦੋਂ ਜਨਮਿਆ ਸੀ ਤੇ ਦੇਖਿਆ, ਬਾਪੂ ਕਹਿੰਦਾ ਬੱਚੀ ਆ, ਤੇ ਮੇਰੀਆਂ ਲੱਤਾਂ ਕੰਬਣ ਲੱਗ ਗਈਆਂ, ਮੈਂ ਪਿੱਛੇ ਹੋ ਕੇ ਬਹਿ ਗਿਆ। ਤੇ ਬਾਪੂ ਕਹਿੰਦਾ ਜੇ ਬੱਚੀ ਹੁਣ ਕਿਹੜਾ ਸੱਟ ਕੇ ਆਉਣੀ ਆ, ਸਾਂਭਣੀ ਤਾਂ ਹੈਗੀ, ਇਹਨੂੰ ਹੱਥ ਲਾ। ਮੈਂ ਮੈਨੂੰ ਚਾਹੀਦੀ ਨਹੀਂ ਇਹ, ਮੈਨੂੰ ਤਾਂ ਬੱਚਾ ਚਾਹੀਦਾ ਹੀ।
ਮੈਂ ਤਾਂ ਬੱਚਾ ਚਾਹੀਦਾ ਸੀ। ਹਾਂ।
ਤੇ ਉਹ ਫਿਰ ਆਪ ਲਾਉਣ ਲੱਗ ਗਿਆ ਹੱਥ, ਉਹਨਾਂ ਨੇ ਦੇਖਿਆ, ਉਹ ਕਹਿੰਦੇ ਬਸ਼ੇਰਾ। ਮੈਂ ਮਾਰੀ ਛਾਲ ਇਹਦੇ ਪੈਰਾਂ 'ਚ।
ਹੂੰ।
ਜਾਣੀ ਇੰਨਾ ਸੀ ਜਦੋਂ ਪੇਟ 'ਚ ਹੀ ਸੀ, ਇਹ ਸੀਗਾ ਵੀ ਦਾਰਾਪੁਰ ਵਾਲੇ ਦਾ ਬੱਚਾ ਹੋਵੇ। ਮੈਨੂੰ ਇਹ ਸੀ ਦਾਰਾਪੁਰ ਵਾਲਾ ਤੁਰ ਗਿਆ ਦੁਨੀਆ ਤੋਂ, ਇਹਨੂੰ ਇਹ ਲਾਸਟ ਆ ਵੀ ਇਹ ਦੁਬਾਰਾ ਇਹ ਚੀਜ਼ ਜੰਮਣੀ ਨਹੀਂ।
ਬਿਲਕੁਲ। ਹੂੰ, ਵੀ ਦਾਰਾਪੁਰ ਵਾਲਾ ਕੁਛ ਸਾਨੂੰ ਦੇ ਜਵੇ, ਕੁਛ ਝੋਲੀ ਪੈ ਜਵੇ ਸਾਡੇ ਵੀ, ਹਨਾ।
ਦਾ ਹਾਂਜੀ, ਉਹ ਉਹਦੀ ਉਹਦੀ ਕ- ਮਤਲਬ ਬਹੁਤ ਥੋੜੇ ਬੱਚੇ ਆਏ ਆ, ਤੇ ਜਿੱਥੇ ਉਹਨੇ ਲਾਇਆ ਕੋਕੇ ਲਾਏ ਆ।
ਹੂੰ।
ਮਤਲਬ ਤੁਸੀਂ ਆਪਾਂ ਦੇਖਦੇ ਹੀ ਆ ਉਹਦੇ ਬੱਚੇ ਕੀ ਜਿੰਨੀਆਂ, ਹਾਂਜੀ, ਉਹਦੀਆਂ ਘੋੜੀਆਂ ਬਾਬਾ ਰਾਜ ਰਾਜਿਆਂ ਨਾਲ ਕੋਲ ਕਿੱਡੀਆਂ ਨੇ ਘੋੜੀਆਂ, ਪਹਾੜਾਂ ਜਿੱਡੀਆਂ ਨੇ, ਘੋੜੇ ਵੀ ਹੈ ਨਹੀਂ, ਪੈਰੇ ਹੈ ਨਹੀਂ ਓਡੇ ਓਡੇ, ਤੇ ਉਹਦੀਆਂ ਗਾਹਾਂ ਬੱਚੀਆਂ ਨੇ ਅੱਗੇ ਬੱਚੇ ਕਿੱਡੇ ਪ੍ਰੋਡਿਊਸ ਕੀਤੇ ਆ।
ਜਿੰਨੇ ਰਿਜ਼ਲਟ ਆ ਸਿਰਾ ਹੀ ਆ। ਉਹ ਯਾਰ ਘੋੜਿਆਂ ਜਿਹੜੀਆਂ ਘੋੜਿਆਂ ਜਿਹੜੇ ਜਿਹੜੇ ਘੋੜੇ ਘੋੜੇ ਵੀ ਹੈ ਨਹੀਂ ਵੀਰੇ। ਉਹ ਤਾਂ ਬਾਬੇ ਕੋਲ ਦੋ ਘੋੜੇ ਵੀ ਜਿਹੜੇ ਖੜੇ ਆ, ਦੇਖੇ ਹੋਣੇ ਤੁਸੀਂ, ਜਿਹੜਾ ਛੋਟਾ ਘੋੜਾ ਬਾਬੇ ਵਾਲਾ ਨਾ, ਉਮਰ 'ਚ ਜਿਹੜਾ ਛੋਟਾ ਆ, ਉਹ ਵੀ ਆਪਣੇ ਖਲੀ ਵਾਂਗੂ ਪੂਰਾ ਦੈ ਤੇ ਲੱਗਦਾ, ਬਰਾਬਰ ਖੜੇ ਤੇ ਪਤਾ ਲੱਗਦਾ ਵੀ ਹਾਂ ਵੀ ਘੋੜਾ ਆ।
ਹਾਂ ਜੀ, ਬਹੁਤ ਬਹੁਤ, ਹਾਂਜੀ ਹਾਂਜੀ, ਉਹ ਤਾਂ ਬਿਤੋਂ ਹੀ ਵੱਡਾ, ਖਾਲੀ ਵਾਂਗੂ ਬਹੁਤ ਵੱਡਾ। ਹਾਂਜੀ, ਬਿਲਕੁਲ ਬਿਲਕੁਲ। ਉਹ ਦਾਰਾਪੁਰੀਏ ਚ ਸੀਗਾ ਕੁਛ ਤਾਂ ਹੀ ਜੰਮਦਾ ਸੀ।
ਸੀਗਾ ਵੀਰੇ, ਉਹ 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 ਚੀਜ਼ ਸੀ, ਉਹ ਜੋ ਦੇ ਕੇ ਗਿਆ ਉਹ ਬਹੁਤ ਵੱਡੀ ਦੇਣ ਆ ਆਪਣੇ ਘੋੜਿਆਂ ਵਾਸਤੇ।
ਹਾਂਜੀ, ਵੱਡੀ, ਹਾਂ, ਉਹ ਉਹ ਆਊਟ ਬਰੀਡ ਸੀਗਾ ਘੋੜਾ।
ਹੂੰ
ਉਸ ਤੋਂ ਬਾਅਦ ਇਹ ਆਪਣੇ ਵਾਲਾ ਜਿਹੜਾ ਖਲੀ ਬਾਦਸ਼ਾਹ, ਇਹ ਵੀ ਆਊਟ ਬਰੀਡ ਆ। ਕਈ ਪੀੜ੍ਹੀਆਂ ਤੱਕ ਇਹਦਾ ਖੂਨ ਚ ਖੂਨ ਨਹੀਂ ਮਿਲਿਆ। ਇਹ ਚ ਮੱਜੂ ਕੇ ਲਾਈਨ ਆ ਜਿਹੜੀ ਇੱਕ ਵਾਰ ਹੀ ਰਿਪੀਟ ਆ, ਅਲੀਸ਼ਾਨ ਲਾਈਨ ਇੱਕ ਵਾਰ ਰਿਪੀਟ ਆ।
ਹੂੰ ਹੂੰ ਹੂੰ
ਸਾਰੀਆਂ ਜਿਹੜੀਆਂ ਲਾਈਨਾਂ ਨੇ ਇਹਦੀਆਂ, ਉਹ ਸਿਰਫ ਇੱਕ ਵਾਰ ਰਿਪੀਟ ਹੋਈਆਂ। ਇਹ ਨਹੀਂ ਹੈਗਾ ਵੀ ਮਿਕਸਿੰਗ ਮਿਕਸਿੰਗ ਕਰਕੇ ਇਹ ਚ ਹੋਇਆ। ਹੁਣ ਇਹ ਤੋਂ ਇਹਦੀ ਲਾਈਨ ਦੀਆਂ ਵੀ ਘੋੜੀਆਂ ਮਿਲਣਗੀਆਂ, ਐਡੀ ਕੋਈ ਜ਼ਿਆਦਾ ਪ੍ਰੋਬਲਮ ਨਹੀਂ ਹੋਣੀ।
ਹੂੰ ਹੂੰ ਹੂੰ।
ਵੈਸੇ ਲਾਈਨ ਬਰੀਡ ਚੱਲ ਜਾਂਦੀ ਹੈ, ਕਈ ਵਾਰੀ ਇਨ ਕਰ ਦਿੰਦੇ ਨਾ ਭੈਣਾਂ ਭਾਈਆਂ ਦਾ ਮੇਟ।
ਇਨ ਬਰੀਡਿੰਗ ਤੇ ਇਹੀ ਲੋਕਾਂ ਨੂੰ ਪਤਾ ਨਹੀਂ, ਇਨ ਬਰੀਡਿੰਗ ਤੇ ਲਾਈਨ ਬਰੀਡਿੰਗ 'ਚ ਕੀ ਫਰਕ ਹੁੰਦਾ।
ਹੂੰ ਕੀ ਫਰਕ ਆ? ਉਹ ਆਪੇ ਸ- ਜਿਹੜੀ ਲਾਈਨ ਬਰੀਡਿੰਗ ਆ ਉਹਨੂੰ ਵੀ ਇਨ ਅੱਜ ਦੇ ਸਮੇਂ 'ਚ ਇਨ ਕਹਿ ਦਿੰਦੇ ਆ।
ਹਾਂ
ਲਾਈਨ ਬਰੀਡ ਚੱਲ ਜਾਂਦੀ ਹੁੰਦੀ, ਪਰ ਉਹ ਵੀ ਕਿਤੇ ਨਾ ਕਿਤੇ ਤਾਂ ਕੁਛ ਨਾ ਕੁਛ ਹੋ ਸਕਦਾ, ਕਿਉਂਕਿ ਅਗਲਾ ਕਹਿੰਦਾ ਖੂਨ 'ਚ ਖੂਨ ਭਿੜ ਗਿਆ, ਤੇ ਉਹ ਤੋਂ ਬਿਹਤਰ ਆ ਵੀ ਆਪਾਂ ਕਰੋ ਹੀ ਨਾ।
ਹਾਂ, ਬਿਲਕੁਲ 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 ਬਿਲਕੁਲ।
ਹਾਂਜੀ, ਬਾਕੀ ਇਹ ਰੱਖਿਆ ਸੀ ਆਪਾਂ ਆਪਣੇ ਮਨ ਦੀ ਸੰਤੁਸ਼ਟੀ ਨੂੰ। ਮੇਰਾ ਮਨ, ਮੇਰੇ ਬਾਪੂ ਦਾ, ਸਾਡੇ ਘਰਦਿਆਂ ਦਾ, ਫੈਮਿਲੀ ਦਾ ਸਾਰਾ ਇਹਦੇ ਤੋਂ ਖੁਸ਼ ਆ। ਬੱਚਿਆਂ ਵਾਂਗੂ ਇਹਨੂੰ ਅਸੀਂ ਰੱਖਦੇ ਆ ਤੇ ਆਪਦਾ ਖੁਸ਼ ਆ।
ਹੂੰ
ਤੁਹਾਨੂੰ ਉਦੋਂ ਵੀ ਦੱਸਿਆ ਸੀ ਵੀ ਦੁਨੀਆ ਕਿਸੇ ਨੇ ਨਹੀਂ ਜਿੱਤੀ, ਤੇ ਸਾਡਾ ਮਨ ਇਹਦੇ ਤੋਂ ਖੁਸ਼ ਆ।
ਬਿਲਕੁਲ ਬਿਲਕੁਲ। ਨਹੀਂ, ਤੁਹਾਡਾ ਕੀ ਤਕਰੀਬਨ ਅਹ, ਅੱਧੇ ਨਾਲੋਂ ਜ਼ਿਆਦਾ ਪੰਜਾਬ ਤੱਕ ਖੁਸ਼ ਹੈ ਇਸ ਚੀਜ਼ ਦਾ ਨਾ ਵੀ ਹਾਂ ਵੀ ਖਲੀ ਬਾਦਸ਼ਾਹ ਜਿਹੜਾ ਆ ਆਪਣੇ ਪੰਜਾਬ 'ਚ ਇਸ ਟਾਈਮ ਹਨਾ, ਕਿ ਐਡਾ ਘੋੜਾ ਆ, ਆਪਾਂ ਜੇ ਕਿਸੇ ਨੂੰ ਬਾਹਰਲੇ ਨੂੰ ਵੀ ਦਿਖਾਉਣਾ ਹੋਵੇ ਦਿਖਾ ਕੇ ਦਿਖਾ ਦਿੰਦੇ ਬਈ ਆਹ ਸੀ ਸਾਡੇ ਕੋਲ ਵੀ ਆਹ ਚੀਜ਼ਾਂ ਹੈਗੀਆਂ ਪਈਆਂ।
ਹਾਂਜੀ, ਹਾਂ ਹਾਂ, ਬੜੀ ਮਿਹਰ ਆ। ਹਾਂਜੀ, ਹੁਣ ਮੰਡੀ ਤੇ ਵੀ ਗੇੜਾ ਦਿੰਨੇ ਆ ਜਾਂ ਕਿਤੇ ਵੀ ਜਾਂਦਾ, ਇਹਦੇ ਨਾਲ ਮੇਰਾ ਨਾਂ ਜੁੜ ਗਿਆ, ਮੇਰੇ ਨਾਲ ਇਹਦਾ ਜੁੜ ਗਿਆ। ਜੇ ਇਹ ਜਾਂਦਾ ਸ਼ਮਸ਼ਾਦ ਦਾ ਘੋੜਾ, ਜੇ ਮੈਂ ਜਾਂਦਾ ਇਹਦੇ ਕੋਲ ਖਲੀ ਬਾਦਸ਼ਾਹ, ਜਾਣੀ ਦੋਨਾਂ ਦਾ ਨਾਂ ਇਦਾਂ ਜੁੜ ਗਿਆ, ਆਪਸ ਚ ਜੁੜ ਗਿਆ ਜੀ।
ਹੂੰ ਹਾਂ, ਬਸ ਬਸ ਬਸ, ਆਪਸ ਦੇ ਵਿੱਚ ਨਾਮ ਜੁੜ ਗਿਆ। ਬਿਲਕੁਲ ਬਿਲਕੁਲ ਬਿਲਕੁਲ। ਇਹ ਚੀਜ਼ਾਂ ਵੀਰੇ ਤਾਂ ਹੀ ਹੈ ਜੇ ਰੱਬ ਦਿੰਦਾ ਆ, ਨਹੀਂ ਤਾਂ ਆਪਾਂ ਕਿੱਥੇ ਮਤਲਬ ਜਿੱਤਣ ਜੋਗੇ ਆ ਦੁਨੀਆ ਇਹ ਨਹੀਂ।
ਰੱਬ ਦਿੰਦਾ ਜੀ। ਬਿਲਕੁਲ ਬਿਲਕੁਲ। ਬਾਕੀ ਦਿਲ ਸਾਫ਼ ਰੱਖਿਆ ਸੀ ਮੇਰੇ ਬਾਪੂ ਨੇ ਵੀ, ਮੈਂ ਵੀ ਅੱਗੇ।
ਹੂੰ ਹੂੰ
ਜੇ ਹੁਣ ਦਿਲ ਸਾਫ਼ ਰੱਖਿਆ ਤਾਂ ਹੀ ਇੱਥੇ ਤੱਕ ਆਏ ਆ। ਕਿੱਥੋਂ ਕਿੱਥੇ ਆਏ ਆ ਉਹ ਕਿਸੇ ਨੂੰ ਨਹੀਂ ਪਤਾ, ਸਾਨੂੰ ਪਤਾ ਸੀ ਕਿੱਥੋਂ ਆਏ ਆ।
ਕਿਸੇ ਨੂੰ ਬਿਲਕੁਲ ਵੀਰੇ।
ਅਸੀਂ ਇੱਕ ਘੋੜੀ ਉਦੋਂ ਖੱਲੀ ਦੀ ਨਾਨੀ ਸਾਨੂੰ ਮਿਲ ਗਈ। ਅਸਲ 'ਚ ਸਾਨੂੰ ਹਾਈਟ ਦਾ ਹੀ ਸ਼ੌਂਕ ਆ, ਹਾਈਟ ਵੱਡ ਆ,
ਹੂੰ।
ਹੂੰ।
ਉਹ ਸਾਨੂੰ ਸ਼ੌਂਕ, ਇਹਦੀ ਨਾਨੀ ਸੀ ਜਿਹੜੀ, ਉਹ ਵੱਡੀ ਸੀ, ਨੀਲੀ ਸੀ, ਲੋਟ ਬੱਦੀ ਵਾਲੀ ਵੱਡੀ ਘੋੜੀ ਵੱਜਦੀ ਹੁੰਦੀ ਸੀ।
ਹੂੰ।
ਬਹੁਤ ਬੰਦੇ ਉਹਨੂੰ ਜਾਣਦੇ ਆ, ਬਹੁਤ ਵਾਧੂ ਰੁਪਈਏ ਵੀ ਮਿਲ ਜਾਂਦੇ ਸਾਨੂੰ ਉਹਦੇ, ਪਰ ਆਪਾਂ ਉਹਨੂੰ ਵੇਚਦੇ ਨਹੀਂ ਸੀਗੇ।
ਹੂੰ।
ਜਾਣੀ ਉਹਦੇ ਤੋਂ ਸਾਨੂੰ ਹਾਈਟ ਦਾ ਸ਼ੌਂਕ ਪਿਆ ਸੀ। ਅਸਲ ਦੇ ਵਿੱਚ ਮੇਰਾ ਮੰਨਣਾ ਇਹ ਆ, ਜਿੱਦਾਂ ਹੁਣ ਕੋਈ ਵੱਡਾ ਭਲਵਾਨ ਜਾਂ ਮੱਲ ਕਹਿ ਦਈਏ ਤੁਰਿਆ ਆਉਂਦਾ, ਅਗਲਾ ਕਹਿੰਦਾ ਸਾਹਨ ਵਰਗਾ।
ਹੂੰ। ਹੂੰ।
ਜਿਹੜਾ ਸਾਹਨ ਆ ਉਹ ਵੱਡਾ ਹੀ ਚਾਹੀਦਾ। ਹੁਣ ਉਹ ਜਿਹੜਾ ਸਾਹਨ ਹੀ ਛੋਟਾ ਜਿਹਾ, ਉਹਨੂੰ ਕੀ ਸਾਹਨ ਕਹਿਣਾ? ਮੰਨ ਲਓ ਘੋੜੇ ਤੇ ਤੁਸੀਂ ਬੈਠੇ ਹੋਣੇ ਹੋ, ਜੇ ਤੁਹਾਨੂੰ ਕਹਿਣਾ ਪਵੇ ਬਾਈ ਪਾਸੇ ਹੋ ਜਾ, ਮੇਰਾ ਘੋੜਾ ਆਉਂਦਾ, ਉਹ ਕੋਈ ਸਵਾਦ ਨਹੀਂ।
ਬਿਲਕੁਲ।
ਲੋਕ ਕਹਿਣ ਵੀ ਪਰੇ ਹੋ ਜਾ, ਘੋੜਾ ਆਉਂਦਾ, ਉੱਥੇ ਸਵਾਦ ਆ।
ਵੀ ਘੋੜਾ ਦਾ ਉਹ ਐ ਹੋਵੇ ਨਾ, ਪਤਾ ਤਾਂ ਲੱਗੇ ਵੀ ਜੇ ਇਹ ਪੈਰ ਪੂਰ ਮਾੜਾ ਜਿਹਾ ਲੱਗ ਵੀ ਗਿਆ ਤਾਂ ਇਹ ਸੁਰਤ ਜਿਹੀ ਨਹੀਂ ਆਣੀ ਹੈਗੀ।
ਹਾਂ ਜੀ, ਹਾਂ ਜੀ। ਉਹ ਜਦੋਂ ਜਿੱਥੇ ਸੜਕ ਤੇ ਜਾਂਦਾ, ਪਿੰਡ 'ਚ ਵੀ ਗੇੜੇ ਦਿੰਦਾ, ਕਿਤੇ ਵੀ, ਮੈਂ ਤਾਂ ਇੱਥੇ ਰਾਈਡ ਬਹੁਤ ਕਰਦਾ, ਮੈਂ ਬਥੇਰਾ ਕਹਿੰਦਾ ਬਾਈ ਕੁਛ ਨਹੀਂ ਕਹਿੰਦਾ, ਲੰਘ ਜਾਓ, ਪਰ ਸਾਰੇ ਸੜਕ ਤੋਂ ਥੱਲੇ ਉਤਰ ਕੇ ਖੜ ਜਾਂਦੇ।
ਹੂੰ।
ਜਦੋਂ ਇਹ ਆਉਂਦਾ ਬੜੇ ਰੋਹ 'ਚ ਤੁਰਦਾ ਹੂੰ ਵੀ ਇਹ ਗਰਦਨ ਚੱਕ ਕੇ, ਤੇ ਕਹਿੰਦਾ ਕਿਸੇ ਨੂੰ ਕੁਛ ਨਹੀਂ, ਬਾਪ ਦੇ ਰੋਹ ਤੋਂ ਹੀ ਇਹ ਤੋਂ ਡਰ ਜਾਂਦੇ ਆ।
ਹੂੰ।
ਯਾਨੀ ਉਹ ਹੁਣ ਕਹਿਣਾ ਨਹੀਂ ਪੈਂਦਾ ਸਾਡਾ ਘੋੜਾ ਆਉਂਦਾ।
ਹਾਂ, ਇਹ ਚੱਕਰ ਵੀਰੇ ਇਹੀ ਹੈ ਕਿ ਤੁਹਾਡੀ ਮਿਹਨਤ ਬੋਲਦੀ ਹੈ ਇਹਦੇ ਵਿੱਚ, ਹੈਨਾ?
ਹਾਂਜੀ ਹਾਂ ਜੀ ਹਾਂ।
ਇਹਦੇ ਇਹ ਮਿਹਨਤ ਜੋ ਤੁਸੀਂ ਇੰਨੀ ਹੁਣ ਤੱਕ ਕੀਤੀ ਆ, ਤਪੱਸਿਆ ਵੀਰੇ, ਅਹ ਇੱਕ ਤੁਹਾਡਾ ਕੰਮ ਇਹੋ ਜਿਹਾ ਹੈ ਵੀ ਤੁਹਾ- ਅਸੀਂ ਤਾਂ ਪੈਰੀ ਹੱਥ ਲਾਣੇ ਹੁੰਦੇ ਆ, ਤੁਹਾਡਾ ਤਾਂ ਕੰਮ ਇਹੋ ਜਿਹਾ ਕਿ ਪੈਰੀ ਹੱਥ ਬਹਾਨੇ ਨਾਲ ਵੀ ਚੱਲ ਲਾ ਲਓ, ਜਿੱਦਾਂ ਮਰਜ਼ੀ ਲਾਣੇ, ਉਹ ਰੱਬ ਦਿੰਦਾ ਫਿਰ ਇਸ ਚੀਜ਼ ਦਾ।
ਉਹ ਵੀਰੇ ਗੱਲ ਇਹ ਹੈ ਨਾ, ਸਾ ਜਿਹੜਾ ਸਾਡਾ ਪਿਛੋਕੜ ਸੀ ਬਹੁਤ ਪੁਰਾਣਾ ਘੋੜਿਆਂ 'ਚ ਤੁਰਿਆ ਆਉਂਦਾ, ਅੱਜ ਦਾ ਨਹੀਂ, ਬਹੁਤ ਪੁਰਾਣਾ ਤੁਰਿਆ ਆਉਂਦਾ। ਉੱਥੇ ਮੈਨੂੰ ਸ਼ੌਂਕ ਸੀਗਾ ਤੇ ਮੈਂ ਸਵਾਰੀ ਦੇ ਵਿੱਚ ਆਪ ਹੀ ਘੋੜੇ ਕੱਢਦਾ, ਆਪ ਹੀ ਚਾਲ ਪਾਉਣਾ।
ਹੂੰ।
ਮੈਂ ਸਿੱਖਿਆ ਕਿਤੋਂ ਨਹੀਂ, ਚਾਲ ਵੀ ਮੈਂ ਪਾ ਲੈਂਦਾ, ਮੈਂ ਨਾਚ ਵੀ ਸਿਖਾ ਲੈਂਦਾ, ਤੇ ਮੈਂ ਛਪੱਟੇ ਵੀ ਘੋੜੇ ਭਜਾਏ ਆ, ਤੇ ਉਹਨੂੰ ਆਪਣੇ ਠੋਕਰ ਭੱਜਦੀ ਆ ਘੋੜਿਆਂ ਦੀ, ਉਹ ਵੀ ਮੈਂ ਭਜਾਏ ਆ।
ਹੂੰ। ਹੂੰ।
ਜਾਣੀ ਪਹਿਲੇ ਨਾਮ ਕੀਤੇ ਉਦੋਂ ਮੇਰੇ ਦਾੜੀ ਮੁੱਛ ਕੋਈ ਨਹੀਂ, ਇਹ ਬੱਚਾ ਸੀ ਮੈਂ ਪੰਦਰਾਂ ਸਾਲ ਦਾ, ਤੇ ਉਦੋਂ ਮੈਂ ਖੇਡ ਤੇ ਖੁਦ ਬਹਿੰਦਾ ਹੁੰਦਾ ਸੀ ਘੋੜੇ ਤੇ।
ਅੱਛਾ।
ਤੇ ਉਦੋਂ ਬਾਪੂ ਨੂੰ ਬੜਿਆਂ ਨੇ ਕਹਿਣਾ ਤੂੰ ਮੁੰਡਾ ਮਰਵਾਏਂਗਾ, ਤੂੰ ਮੁੰਡੇ ਤੇ ਸੱਟ ਮਰਵਾਏਂਗਾ।
ਅੱਛਾ।
ਤੇ ਬਾਪੂ ਨੇ ਘਰੇ ਆ ਕੇ ਤਾਂ ਗਾਲਾਂ ਕੱਢਣੀਆਂ, ਫੇਰ ਮੈਂ ਰੋਟੀ ਛੱਡ ਦਿੰਦਾ ਹੁੰਦਾ ਸੀ ਵੀ ਮੈਂ ਤਾਂ ਬੈਠੂਆਂ, ਆਪੇ ਬਹਿਣਾ ਘੋੜੇ ਤੇ।
ਅੱਛਾ।
ਵੀ ਉਦੋਂ ਭਜਾਉਂਦਾ ਹੁੰਦਾ। ਇੱਕ ਬਾਈਆਂ ਮਹੀਨਿਆਂ ਦਾ ਆਪਣੇ ਬੱਚਾ ਆਇਆ ਸੀਗਾ ਤੇ ਉਹ ਦਰਦ 'ਚ ਸੀਗਾ।
ਹੂੰ।
ਬਾਪੂ ਨਾ ਉਹ ਨੀਲਾ ਘੋੜਾ ਮੱਖਣ ਵਾਲਾ ਵੇਚਿਆ ਸੀ ਬਾਈ ਹੁਣਾਂ ਨੂੰ, ਸੁਰਿੰਦਰ ਨੂੰ, ਭਾਦਲੇ ਵਾਲੇ ਨੂੰ।
ਹਾਂਜੀ ਹਾਂਜੀ।
ਉਹਨਾਂ ਦਾ ਇੱਕ ਬੱਚਾ ਸੀ, ਉਹਨਾਂ ਆਪਾਂ ਨੂੰ ਪੁਰਾਣਾ ਜਾਣਦੇ ਸੀਗੇ, ਕਹਿੰਦੇ ਤੁਸੀਂ ਵਛੇਰਾ ਸਾਂਭ ਲਓਗੇ। ਚਲੋ ਉਹਨਾਂ ਨੇ ਨਾ ਆਪਾਂ ਨੂੰ ਹਿਸਾਬ ਸਿਰ ਕੋਈ ਸਸਤੇ ਭਾਅ ਦਾ ਆਪਾਂ ਵਛੇਰਾ ਲੈ ਜਾਂਦਾ ਘਰੇ, ਲਿਆ ਕੇ ਉਹ ਵਛੇਰੇ ਦੀ ਆਪਾਂ ਨਾ ਉਦਾਂ ਹੀ ਸੇਵਾ ਕੀਤੀ ਵੀ ਚੱਲ ਬਚਣਾ ਬਚ ਜੂ, ਨਹੀਂ ਇਹਦੀ ਕਿਸਮਤ ਖਤਮ ਸੀ ਵਛੇਰਾ।
ਹੂੰ। ਬਿਲਕੁਲ ਬਿਲਕੁਲ, ਹਾਂ, ਵੀ ਆਪਣੇ ਵੱਲੋਂ ਮਿਹਨਤ ਕਰਦੇ ਆ।
ਤੇ ਹਾਂ, ਅਸੀਂ ਦੁੱਧ ਵਗੈਰਾ ਉਹਦਾ ਸਟਾਰਟ ਕਰਤਾ। ਤੇ ਬਾਪੂ ਦਾ ਮੇਰੇ ਦਾ ਦਿਮਾਗ ਇਹੋ ਜਿਹਾ ਸੀ, ਉਹ ਪਹਿਲਾਂ ਨਾ ਉਹ ਕੰਮ ਨਹੀਂ ਸੀ ਕਰਦਾ ਫੈਰੀਅਰੀ ਦਾ, ਤੇ ਉਹਨੇ ਕਦੇ ਕੀਤਾ ਵੀ ਨਹੀਂ। ਟੂਲ ਸੀਗੇ ਸਾਡੇ ਘਰੇ, ਤੇ ਬਾਪੂ ਨੇ ਪੈਰ ਚੱਕੇ ਉਹਦੇ ਬਣਾ ਕੇ, ਤੇ ਅੱਜ ਮੇਰੇ ਦਿਮਾਗ 'ਚ ਆਉਂਦਾ ਵੀ ਅੱਜ ਤਾਂ ਮੈਂ ਤਾਂ ਸਟੱਡੀ ਕੀਤੀ ਆ, ਮੈਨੂੰ ਪਤਾ ਉਦੋਂ ਮੇਰੇ ਬਾਪੂ ਨੇ ਉਹਦੇ ਸਹੀ ਬਣਾ ਕੇ ਸ਼ੂ ਲਾਤੇ ਸੀ, ਉਹਦੇ ਕਾਓ ਹੌਕ ਸੀ, ਤੇ ਉਹ ਬਾਪੂ ਨੇ ਉਹ ਕਾਓ ਹੌਕ ਆਪਣੇ ਹੱਥੀਂ ਠੀਕ ਕਰ ਲਿਆ ਆਪਣੇ ਦਿਮਾਗ ਨਾਲ ਉਸ ਸਮੇਂ 'ਚ।
ਹੂੰ। ਅੱਛਾ।
ਤੇ ਵਛੇਰਾ ਠੀਕ ਹੋ ਗਿਆ, ਸੇਵਾ ਹੋ ਗਈ।
ਅੱਛਾ।
ਦਲੀਜ ਪਿੰਡ ਖੇਡ ਸੀਗੀ ਆਪਣੀ, ਚੀਨੀ ਘੋੜੀ ਪਹਿਲਾਂ ਦੂਆ ਕਰਦੀ ਹੁੰਦੀ ਸੀ, ਤੇ ਬਾਪੂ ਕਹਿੰਦਾ ਇਹਨੂੰ ਨਾਲ ਪਾ ਲਾ ਵਛੇਰੇ ਨੂੰ, ਵੀ ਇਹ ਵੀ ਚਲਿਆ ਜਾਊ, ਚੱਲ ਆਪਾਂ ਵੇਚ ਆਵਾਂਗੇ, ਇਹਨੂੰ ਕੋਈ ਦੇਖ ਲੂਗਾ।
ਹੂੰ। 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 ਹੂੰ।
ਤੇ ਮੈਂ ਉੱਥੇ ਬਾਪੂ ਨੂੰ ਨਹੀਂ ਦੱਸਿਆ, ਮੈਂ ਜਾ ਕੇ ਉਹਦੀ ਵੀ ਐਂਟਰੀ ਕਰਾਤੀ ਵੀ ਘੋੜਾ ਭਜਾਉਣਾ, ਤੇ ਘੋੜੀ ਭਜਾਤੀ।
ਅੱਛਾ। ਹੂੰ।
ਘੋੜੀ ਦਾ ਉੱਥੇ ਸ਼ਾਇਦ ਦੂਆ ਬਣਿਆ ਸੀਗਾ ਆਪਣਾ ਉਸ ਦਿਨ, ਤੇ ਘੋੜੀ ਦੂਜੇ ਤੇ ਆਈ।
ਅੱਛਾ ਜੀ।
ਤੇ ਮੁੜ ਕੇ ਜਦੋਂ ਵਛੇਰੇ ਦੀ ਵਾਰੀ ਆਈ, ਮੈਂ ਵਛੇਰਾ ਖੋਲਿਆ। ਬਾਪੂ ਕਹਿੰਦਾ ਇਹ ਕੰਮ ਨਹੀਂ ਕਰਨਾ, ਇਹਨੂੰ ਭੱਜਣਾ ਨਹੀਂ ਆਉਂਦਾ, ਪੁੱਠਾ ਹੋ ਕੇ ਡਿੱਗ ਜੂ ਜਦੋਂ ਰੋਕੇਗਾ ਤੂੰ, ਭੱਜ ਤਾਂ ਲਊ, ਇਹਨੂੰ ਰੁਕਣਾ ਨਹੀਂ ਆਉਣਾ।
ਹੂੰ। ਰੁਕਣਾ ਨਹੀਂ ਆਣਾ।
ਮੈਂ ਮੰਨਿਆ ਨਹੀਂ, ਮੈਂ ਇਕੱਲਾ ਹੀ ਲੈ ਗਿਆ।
ਹੂੰ।
ਨਿਆਣਾ ਸੀਗਾ, ਜਿੱਦ, ਉਦੋਂ ਡਰ ਹੀ ਨਹੀਂ ਸੀ ਲੱਗਦਾ ਵੀ ਕੋਈ ਨਹੀਂ ਹੁੰਦਾ, ਸੱਟ ਤਾਂ ਪਤਾ ਹੀ ਨਹੀਂ ਸੱਟ ਕੀ ਹੁੰਦੀ ਹੈ।
ਹੂੰ। ਬਿਲਕੁਲ ਬਿਲਕੁਲ ਬਿਲਕੁਲ।
ਤੇ ਘੋੜਾ ਲੈ ਗਿਆ ਬਾਈ ਮੈਂ।
ਉਹਨੇ ਉਸ ਦਿਨ ਚੰਗੇ ਚੰਗੇ ਹਰਾਤੇ, ਉਹਨੇ ਅੱਠਵਾਂ ਨੌਵਾਂ ਨੰਬਰ ਕੀਤਾ।
ਅੱਛਾ।
ਪਹਿਲੇ ਕਦੇ ਭਜਾ ਕੇ ਨਹੀਂ ਦੇਖਿਆ।
ਹੂੰ।
ਫਿਰ ਮਨ ਚ ਲਾਲਚ ਪੈ ਗਿਆ ਵੀ ਇਹਨੇ ਉਹ ਥੰਮ ਹਰਾਤੇ, ਕਿਉਂਕਿ ਉਦੋਂ ਫਸਵਾਂ ਮੈਚ ਹੁੰਦਾ ਸੀ।
ਹੂੰ। ਬਿਲਕੁਲ ਬਿਲਕੁਲ।
ਤੇ ਤੀਜੇ ਦਿਨ ਗੁੜੇ ਪਿੰਡ ਖੇਡ ਸੀ ਅੰਬੜਿਆਣੀ ਕੋਲੇ, ਅਸੀਂ ਗੁੜੇ ਪਿੰਡ ਖੇਡ ਤੇ ਲੈ ਗਏ ਉਹਨੂੰ ਜੀ।
ਹੂੰ। ਬਿਲਕੁਲ ਹਾਂ। ਹੂੰ।
ਉਹਨੂੰ ਜਦੋਂ ਘੋੜੀ ਛੱਡੀ, ਘੋੜੀ ਦਾ ਨੰਬਰ ਕਰਦੀ ਕਰਦੀ ਸੀ, ਉਹ ਤਾਂ ਹਟਦੀ ਨਹੀਂ ਸੀ।
ਹੂੰ। ਹੂੰ।
ਉਹ ਜਦੋਂ ਉਹ ਛੱਡਿਆ, ਉਹਨੇ ਪੰਜਵਾਂ ਮਾਰਿਆ ਦੂਜੇ ਦਿਨ। ਦੂਜੀ ਉਹਦੀ ਰੇਸ ਸੀ, ਕਦੇ ਘਰੇ ਵੀ ਨਹੀਂ ਸੀ ਭਜਾ ਕੇ ਦੇਖਿਆ।
ਹੂੰ।
ਚਲੋ ਉਹ ਨਿਬੜੀ ਚੌ ਉਸ ਤੋਂ ਬਾਅਦ ਨਾ ਆਪਣੀ ਗੁੜੇ ਵੀ ਘੋੜੀ ਥੋੜਾ ਜਿਹਾ ਪੈਰ ਦੱਬਦੀ ਸੀ, ਤੇ ਉਦੋਂ ਘੋੜੀ ਦੀ ਥੋੜੇ ਦਿਨਾਂ ਬਾਅਦ ਡੈਥ ਵੀ ਹੋ ਗਈ ਸੀਗੀ।
ਅੱਛਾ।
ਤੇ ਉਹ ਘੋੜੀ ਲੰਗ ਮਾਰਦੀ ਸੀ, ਕਿਲਾ ਰਾਏਪੁਰ ਜਾਣਾ ਸੀ, ਮੈਂ ਬਾਪੂ ਜਾਣਾ ਜ਼ਰੂਰ ਆ।
ਹੂੰ।
ਉਹ ਕਹਿੰਦਾ ਘੋੜੀ ਤਾਂ ਆਪਣੀ ਖੜੀ ਹੈ, ਜਿਹਨੇ ਜਿੱਤਣਾ ਇਹਨੇ ਕਿਹੜਾ ਜਿੱਤਣਾ।
ਹੂੰ।
ਚਲੋ ਮੈਂ ਲੈ ਗਿਆ ਜੀ ਖੇਡ ਤੇ ਉਹਨੂੰ ਬਸ਼ੇਰੇ ਨੂੰ ਧੱਕੇ ਨਾਲ ਹੀ।
ਹੂੰ। ਹੂੰ।
ਬਾਪੂ ਮੰਨਦਾ ਨਹੀਂ, ਕਹਿੰਦਾ ਇਹਨੂੰ ਭੱਜਣਾ ਨਹੀਂ, ਉੱਥੇ ਹੀਟਾਂ ਨੇ।
ਹੂੰ।
ਬਾਈਆਂ ਮਹੀਨਿਆਂ ਦਾ ਸਿਰਫ ਬਸ਼ੇਰਾ ਸੀ।
ਹੂੰ।
ਚਲੋ ਪਹਿਲੀ ਹੀਟ ਪੈ ਗਈ ਸਾਡੀ, ਤਕੜੇ ਘੋੜੇ ਸੀ, ਨਾਮੀ ਘੋੜਿਆਂ ਨਾਲ ਪੈ ਗਈ।
ਹੂੰ।
ਤੇ ਅਸੀਂ ਪਹਿਲਾਂ ਹੀ ਮੈਂ ਤੇ ਬਾਪੂ ਨੇ ਹਿਸਾਬ ਲਾ ਲਿਆ, ਮੈਂ ਕਿਹਾ ਵੀ ਡੈਡੀ ਹਾਰ ਗਿਆ ਘੋੜਾ ਆਪਣਾ, ਵੀ ਐਂ ਕਰਕੇ ਉਹ ਘੋੜੇ ਨੇ ਵੀ ਨਹੀਂ ਜਿੱਤਣ ਦੇਣਾ, ਉਧਰੋਂ ਘੋੜੀ ਤਕੜੀ ਪੈ ਗਈ।
ਹੂੰ।
ਡੈਡੀ ਕਹਿੰਦਾ ਉਹ ਤਾਂ ਦੀਂਦਾ ਹੀ ਆ, ਕਹਿੰਦਾ ਤੂੰ ਐਂ ਕਰ ਘੋੜਾ ਭਜਾ ਕੇ ਸਾਹਮਣੇ ਲਿਆ, ਕਹਿੰਦਾ ਮੈਂ ਟਰੈਕਟਰ ਲੈ ਕੇ ਆਉਣਾ, ਤੂੰ ਬਸ ਚਾੜ ਚੱਲੀਏ। ਅਸੀਂ ਭਜਾਉਣ ਤੋਂ ਪਹਿਲਾਂ ਮਨ ਚ ਹਰਾ ਲਿਆ ਘੋੜਾ।
ਅੱਛਾ। ਹੂੰ।
ਤੇ ਜਦੋਂ ਘੋੜਾ ਭਜਾਇਆ, ਉਹ ਸ਼ਿਫਟ ਚ ਉਹਨੇ ਦੂਜਾ ਨਾਮ ਕੀਤਾ ਜੀ ਤੇ ਜਿੱਤ ਗਿਆ।
ਅੱਛਾ।
ਮੰਨ ਲਓ ਦੂਜੀ ਸ਼ਿਫਟ ਲਈ ਰੈਡੀ ਹੋ ਗਿਆ। ਚਾਰ ਵਾਰ ਛੱਡਦੇ ਸੀ ਉੱਥੇ, ਤੀਜੀ ਵਾਰੀ, ਹਾਂਜੀ ਹੀਟਾਂ 'ਚ ਤੀਜੀ ਵਾਰੀ ਫੇਰ ਤਕੜਿਆਂ ਨਾਲ ਪੈ ਗਿਆ।
ਹਾਂਜੀ, ਮੈਨੂੰ ਪਤਾ ਉੱਥੇ ਹੀਟਾਂ ਦੀਆਂ ਹੀਟਾਂ 'ਚ ਹੁੰਦਾ। ਹੂੰ।
ਤੇ ਫਿਰ ਮੈਂ ਬਾਪੂ ਨੂੰ ਕਿਹਾ, ਮੈਂ ਹੁਣ ਤਾਂ ਨਿਕਲਣ ਦਾ ਰਾਹ ਹੀ ਨਹੀਂ ਰਿਹਾ। ਇੱਕ ਘੋੜਾ ਉਹ ਸੀਗਾ ਜਿਹੜਾ ਅੱਠ ਸਾਲ ਤੋਂ ਲਗਾਤਾਰ ਦਾ ਜੇਤੂ ਸੀ ਉੱਥੋਂ ਦਾ, ਤੇ ਮੈਂ ਕਿਹਾ ਵੀ ਹੁਣ ਤਾਂ ਜਿੱਤਣਾ ਹੀ ਨਹੀਂ ਇਹਨੇ ਕਿਸੇ ਹੀਲੇ ਵੀ।
ਹੂੰ। ਹੂੰ।
ਚਲੋ ਬਾਪੂ ਕਹਿੰਦਾ ਤੂੰ ਕੱਲ ਵੀ ਕਹਿੰਦਾ ਸੀ ਯਾਰ ਦੇਖੀ ਜਾਂਦਾ, ਤੂੰ ਭਜਾ। ਜਦੋਂ ਉਹ ਚ ਛੱਡਿਆ, ਉਹਨੇ ਮਾਰਿਆ ਪਹਿਲਾ ਉਹ ਹੀਟ 'ਚ।
ਹੂੰ।
ਤੇ ਉਹ ਤੋਂ ਬਾਅਦ ਆ ਗਈ ਲਾਸਟ ਵਾਲੀ, ਜਮੀ ਲਾਸਟ ਵਾਲੀ।
ਹੂੰ।
ਤੇ ਉੱਥੇ ਜਦੋਂ ਬੜਾ ਰੌਲਾ ਪਿਆ ਘੋੜਾ ਭਜਾਉਣਾ, ਤੇ ਅਸੀਂ ਫੇਰ ਉਹਨੂੰ ਕਰ ਲਿਆ ਸੈੱਟ ਟਰੈਕ ਤੇ। ਜੋ ਛੱਡਿਆ ਘੋੜਾ, ਦੂਜੇ ਨਿਕਲ ਗਏ, ਨਿਕਲਿਆ ਨਾ।
ਹੂੰ।
ਇਹਨੂੰ ਪਤਾ ਨਹੀਂ ਸੀ, ਇੰਨੀ ਅਕਲ ਨਹੀਂ ਸੀ।
ਹਾਂ।
ਇਹ ਮੰਨ ਲਓ ਵੀ ਡੇਢ ਦੋ ਸਕਿੰਟ ਲੇਟ ਹੋ ਗਿਆ ਉਹਨਾਂ ਨਾਲ। ਜਦੋਂ ਨਿਕਲਿਆ, ਇਹਨੇ ਪਤਾ ਨਹੀਂ ਉੱਥੇ ਘਾਹ ਸੀਗਾ, ਜਦੋਂ ਹੀ ਘਾਹ ਤੇ ਪੈਰ ਧਰੇ ਇਹਨੇ ਇੰਨੀ ਸਪੀਡ ਖਿੱਚੀ, ਤੇ ਉਹ ਤੋਂ ਬਾਅਦ ਇਹ ਸਾਰਿਆਂ ਨੂੰ ਪਿੱਛੇ ਛੱਡ ਗਿਆ।
ਹੂੰ।
ਤੇ ਪਹਿਲੇ ਤਾਂ ਜਦੋਂ ਮੈਂ ਦੇਖੀ, ਉਹਲੇ ਲਾਈਨਾਂ ਬਹੁਤ ਸੀ ਕਬੱਡੀ ਵਾਲੀਆਂ, ਮੈਂ ਭੁਲੇਖਾ ਖਾ ਗਿਆ ਵੀ ਲਾਈਨ ਆ ਗਈ, ਬਸ ਰੋਕਣਾ ਘੋੜਾ।
ਹੂੰ।
ਮੈਂ ਪਹਿਲਾਂ ਹੀ ਖਿੱਚਦਾ ਘੋੜਾ, ਦੂਜੇ ਬਰਾਬਰ ਆ ਚੜੇ। ਮੈਂ ਫੇਰ ਦੇਖੀ ਜਾਵਾਂ ਵੀ ਇਹ ਬੰਦੇ ਭਜਾਈ ਜਾਂਦੇ, ਲਾਈਨ ਤਾਂ ਆ ਗਈ। ਤੇ ਕਿਸਮਤ ਆਪਣੀ ਇਹ ਜਿਹੀ ਸੀ, ਮੇਰਾ ਘੋੜਾ ਰੋਕੇ ਤੋਂ ਵੀ ਪਹਿਲਾਂ ਪੈਰ ਜਾ ਧਰਿਆ, ਉਹਦਾ ਪਹਿਲਾਂ ਹੋ ਗਿਆ।
ਅੱਛਾ।
ਜਾਣੀ ਐਦਾਂ ਦੀ ਉਹ ਸੀਗੀ, ਉਹਦੀ ਸੇਵਾ ਕੀਤੀ ਸੀ ਅਸੀਂ, ਕਿੱਥੋਂ ਮਰੇ ਨੂੰ ਚੱਕ ਕੇ ਲਿਆਂਦਾ ਸੀ, ਕਿੱਥੋਂ ਕਿੱਥੇ ਉਹਨੇ ਜਾ ਕੇ ਕਿਹੜੇ ਘੋੜਿਆਂ ਨੂੰ ਹਰਾ ਕੇ ਪਹਿਲਾਂ ਕੀਤਾ।
ਹੂੰ। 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 ਉਹ ਤੁਸੀਂ ਸੇਵਾ ਕੀਤੀ ਨਾ ਵੀਰੇ ਉਹਦੀ, ਉਹਨੇ ਉਹਨੇ ਤੁਹਾਨੂੰ ਦਿਖਾਤਾ।
ਹਾਂਜੀ, ਕਰਮ। ਹਾਂਜੀ
ਤੇ ਇੱਕ ਵੀਰੇ ਚਲੋ ਤੁਸੀਂ ਹੁਣ ਦੱਸਿਆ ਵੀ ਰਾਈਡਿੰਗ ਵਗੈਰਾ ਸਾਰਾ ਕੁਝ ਕਰਦੇ ਆ, ਰਾਈਡਿੰਗ ਦੇ ਮੇਨ ਕੀ ਆ?
ਹਾਂਜੀ
ਮਤਲਬ ਅੱਜ ਕੱਲ੍ਹ ਲੋਕ ਬਹੁਤ ਪੈਸਾ ਖਰਚ ਖਰਚ ਕੇ ਰਾਈਡਿੰਗ ਸਿੱਖਣ ਜਾ ਰਹੇ, ਤੁਸੀਂ ਦੱਸਿਆ ਵੀ ਅਸੀਂ ਘਰੇ ਸਿੱਖ ਗਏ, ਹਨਾ?
ਹਾਂਜੀ।
ਰਾਈਡਿੰਗ ਵਿੱਚ ਮੇਨ ਕੀ ਆ, ਕਿ ਕਿਸ ਤਰ੍ਹਾਂ ਮਤਲਬ ਰਾਈਡਿੰਗ ਜੇ ਆਪਾਂ ਕਿਸੇ ਨੂੰ ਸਿਖਾਣੀ ਹੋਵੇ, ਥਿਊਰੀ ਕੀ ਆ? ਪ੍ਰੈਕਟੀਕਲ ਤਾਂ ਇਹਦਾ ਬਹੁਤ ਵੱਡਾ ਆ।
ਵੀਰੇ ਉਹ ਸਿਸਟਮ ਇਹ ਆ, ਮੈਂ ਕੋਈ ਸਟੱਡੀ ਤਾਂ ਐਵੇਂ ਤੁਹਾਨੂੰ ਮੈਂ ਗੱਪ ਮਾਰਦਾ ਕੀਤੀ ਕੋਈ ਨਹੀਂ, ਪਰ ਦਾਤੇ ਦੀ ਮਿਹਰ ਮੇਰੇ ਤੇ ਐ ਜੀ ਰਹੀ ਆ।
ਹੂੰ।
ਮੈਂ ਅੱਜ ਤੱਕ ਦੋ ਜਾਂ ਤਿੰਨ ਵਾਰ ਡਿੱਗਿਆ, ਉਹ ਵੀ ਮੈਨੂੰ ਪਤਾ ਮੇਰੀਆਂ ਅਣਗਹਿਲੀਆਂ ਕਰਕੇ ਡਿੱਗਿਆ। ਮੈਂ ਤਿੰਨ ਵਾਰ ਡਿੱਗਿਆ, ਇੱਕ ਵਾਰ ਅਬਲਕ ਘੋੜੇ ਤੋਂ ਡਿੱਗਿਆ, ਇੱਕ ਵਾਰ ਚੰਬੀ ਤੋਂ, ਇੱਕ ਵਾਰ ਕਾਲੀ ਤੋਂ।
ਹੂੰ ਅੱਛਾ।
ਤੇ ਕਾਲੀ ਤੋਂ ਡਿੱਗਿਆ ਸੀ ਮੈਂ, ਘੋੜੀ ਭਜਾਤੀ ਸੀ, ਉਹਨਾਂ ਤਵੀਆਂ ਫੇਰੀਆਂ ਸੀਗੀਆਂ ਤੇ ਤਵੀਆਂ ਫੇਰੀਆਂ 'ਚ ਘੋੜੀ ਜ਼ਿਆਦਾ ਭਜਾਤੀ, ਵੱਟ ਸੀ ਉੱਚੀ, ਉਹ ਦਿਖੀ ਨਹੀਂ।
ਹੂੰ
ਮੈਂ ਨਹੀਂ ਡਿੱਗਿਆ, ਘੋੜੀ ਡਿੱਗੀ ਮੇਰੇ ਉੱਤੋਂ ਦੀ ਪਲਟਾ ਲੈ ਗਈ ਸੀ ਘੋੜੀ।
ਅੱਛਾ।
ਤੇ ਇੱਕ ਵਾਰੀ ਮੈਂ ਘੋੜੀ ਕੱਢਦਾ ਸੀਗਾ, ਉਹਨੇ ਭੱਜੀ ਜਾਂਦੀ ਨੇ ਕੱਟ ਮਾਰਤਾ, ਮੈਂ ਗਰਦਨ ਤੇ ਚੱਲਿਆ ਗਿਆ, ਮੈਂ ਡਿੱਗਿਆ ਨਾ।
ਹੂੰ
ਉਹਨੇ ਤੁਰੀ ਜਾਂਦੀ ਨੇ ਗਰਦਨ ਥੱਲੇ ਕਰਤੀ, ਮੈਂ ਫੇਰ ਡਿੱਗਿਆ।
ਹੂੰ
ਘੋੜੇ ਤੋਂ ਮੈਂ ਬੇਭੁਲੇਖੇ ਡਿੱਗਿਆ ਸੀਗਾ, ਉਹ ਵੀ ਮੈਨੂੰ ਪਤਾ ਮੈਂ ਡਿੱਗੂ ਜਾਣੀ ਡਿੱਗਿਆ ਨਹੀਂ। ਥਿਊਰੀ ਤਾਂ ਇਹ ਆ ਵੀ ਆਪਦਾ, ਮੈਂ ਤਾਂ ਇਹੀ ਕਹਿਣਾ ਗੋਡਿਆਂ ਦਾ ਬੈਲੈਂਸ ਆ।
ਹੂੰ
ਮੈਂ ਬਹੁਤ ਘੋੜਿਆਂ ਤੋਂ ਬਿਨਾਂ ਲਗਾਮ ਤੋਂ ਬਹਿ ਜਾਂਦਾ, ਸਿਰਫ ਗੋਡਿਆਂ ਦਾ ਬੈਲੈਂਸ।
ਹੂੰ ਹੂੰ
ਫਣਾ ਖਲੀ ਦੀ ਵੀਡੀਓ ਵਾਇਰਲ ਹੋਈ ਸੀ ਜਦੋਂ, ਤੇ ਤੁਸੀਂ ਦੇਖਿਆ ਹੀ ਆ ਮੈਨੂੰ ਬੈਠੇ ਨੂੰ, ਮੈਂ ਇਦਾਂ ਕਰਕੇ ਬੈਠਾ ਸੀ, ਪਰ ਉਹ ਬੈਠਾ ਮੈਂ ਔਖਾ ਸੀ ਉਦੋਂ।
ਹੂੰ ਬਿਲ ਬਿਲਕੁਲ
ਕੰਡੀਸ਼ਨਰ ਵਗੈਰਾ ਹੁਣ ਵੀ ਲਾਇਆ, ਤਿਲਕਦਾ ਘੋੜਾ ਨਮਾਇਆ ਹੋਇਆ ਤੇ ਉਹ ਬਿਨਾਂ ਕਾਠੀ ਤੋਂ, ਤੇ ਉਹ ਵੀ ਨਹੀਂ ਗੱਲ, ਉਹ ਮੇਰੇ ਕਾਟਨ ਦਾ ਕੱਪੜੇ ਪਾਏ ਸੀ, ਉਹ ਬੜੇ ਤਿਲਕ ਰਹੇ ਸੀ, ਮੈਂ ਬੈਠਾ ਸੀ, ਪਰ ਉਦਾਂ ਵੀ ਗੋਡਿਆਂ ਦਾ ਬੈਲੈਂਸ ਸੀ ਮੇਰਾ, ਹੱਥ ਛੱਡੀ ਬੈਠਾ ਸੀ।
ਤਿਲਕਦਾ। ਹਾਂ, ਜਿਹੜਾ ਬਿਨਾ ਬਿਨਾ ਆਪਾਂ ਦੂਜੇ ਕਾਠੀ ਤੋਂ ਬਹਿੰਦੇ ਆ, ਉਹ ਥੋੜਾ ਤੰਗ ਕਰਦੀ ਆ।
ਮੈਂ ਹੁਣ ਵੀ ਜਿੱਥੇ ਜਿਹੜਾ ਘੋੜਾ ਵੀ ਆ, ਮੈਂ ਬੈਠ ਜੂੰਗਾ, ਬਿਨਾਂ ਹੱਥ ਛੱਡ ਕੇ ਬਹਿ ਸਕਦਾ ਮੈਂ।
ਹੂੰ
ਤੇ ਉਹ ਪਹਿਲਾਂ ਦੀ ਜਾਣੀ ਮੇਨ ਜੇ ਰਾਈਡਿੰਗ ਜੇ ਵਿੱਚ ਤੁਸੀਂ ਕਰਨਾ ਨਾ, ਜੇ ਤੁਸੀਂ ਗਰਦਨ ਫੜੋਗੇ, ਲਗਾਮ ਫੜੋਗੇ, ਤੁਸੀਂ ਘੋੜੇ ਦੇ ਪੈਰਾਂ 'ਚ ਜਾ ਕੇ ਡਿੱਗੋਗੇ, ਕਿਉਂਕਿ ਡਿੱਗਣਾ ਤਾਂ ਤੁਹਾਡਾ ਤੈਅ ਆ।
ਹੂੰ
ਤੁਸੀਂ ਜਦੋਂ ਡਰ ਹੀ ਗਏ ਘੋੜੇ ਤੋਂ, ਜਦੋਂ ਤੁਸੀਂ ਡਿੱਗੇ, ਜਦੋਂ ਤੁਸੀਂ ਬਾਲ ਫੜਿਆ, ਤੁਸੀਂ ਤਿਲਕ ਕੇ ਥੱਲੇ ਆ ਜਾਣਾ ਘੋੜੇ ਦੇ ਮੂਹਰਲੇ ਪੈਰਾਂ ਛਾਤੀ।
ਹਾਂ, ਮੂਹਰਲੇ ਪੈਰਾਂ 'ਚ ਡਿੱਗਣਾ, ਕਿਉਂਕਿ ਹੱਥ ਫੜੇ ਰਹਿ ਜਾਣੇ ਆ, ਲੱਤਾਂ ਕੋਲ।
ਜੇ ਤੁਸੀਂ ਬੇਭੁਲੇਖੇ ਵੀ ਹੋ, ਤੁਹਾਨੂੰ ਲੱਗਦਾ ਵੀ ਮੇਰੇ ਤੋਂ ਘੋੜਾ ਕੰਟਰੋਲ ਨਹੀਂ ਹੁੰਦਾ, ਛਾਲ ਮਾਰ ਦਿਓ, ਘੱਟ ਸੱਟ ਲੱਗੂਗੀ।
ਹੂੰ
ਘੋੜੇ ਦਾ ਕੀ ਪਤਾ ਕਾਹ ਚਲ ਜਾ ਕੇ ਮਾਰੂਗਾ ਤੁਹਾਨੂੰ।
ਹੂੰ
ਜਾਣੀ ਇਹ ਆ, ਬਸ ਇਹ ਆ ਜੇ ਬੈਲੈਂਸ ਆਊਟ ਹੁੰਦਾ, ਹੁਣ ਇਹ ਵੀ ਕਰ ਦਿੰਦਾ ਧੱਕਾ ਤਾਂ ਬਹੁਤ ਕਈ ਵਾਰੀ ਮੇਰੇ ਤੋਂ ਹਿਸਾਬ, ਮੈਨੂੰ ਹਿਸਾਬ ਆ, ਫਿਰ ਇਹ ਵੀ ਗਰਦਨ ਸਿੱਧੀ ਤਾਂ ਰੋਕ ਹੀ ਨਹੀਂ ਸਕਦੇ ਇਹਨੂੰ, ਫਿਰ ਉਹ ਵੀ ਭੁਲੇਖਾ ਦੇ ਕੇ ਰੋਕਣਾ, ਗਰਦਨ ਦਾ ਭੁਲੇਖਾ ਦੇ ਕੇ ਰੋਕਣਾ ਵੀ ਗਰਦਨ ਇਹਦਾ ਬੈਲੈਂਸ ਆ ਜਿਹੜਾ ਸਿੱਧੀ ਗਰਦਨ ਨਾਲ ਬਣਨਾ, ਜਦੋਂ ਸਪੀਡ ਬਣਨੀ ਆ, ਇਹਦਾ ਬੈਲੈਂਸ ਵਿਗਾੜ ਦੋ ਤੁਰੇ ਜਾਂਦੇ ਦਾ, ਇਹਨੇ ਆਪੇ ਰੁਕ ਜਾਣਾ।
ਇਹ ਤਾਂ ਇੱਕ ਵਾਰ ਗਰਦਨ ਦੱਬਤੀ, ਇੱਕ ਵਾਰ ਦੱਬਤੀ। ਹਾਂ। ਹੂੰ ਇੱਕ ਇਹ ਗੱਲ ਤਾਂ ਮੈਨੂੰ ਬਿੱਲੇ ਬਾਈ ਹੁਣੀ ਵੀ ਕਹਿੰਦੇ ਹੁੰਦੇ ਆ, ਕਹਿੰਦੇ ਜੇ ਨਾ ਨਾ ਇਹ ਰੁਕੇ, ਘੋੜੇ ਨੂੰ ਤਿੰਨ ਚਾਰ ਵਾਰ ਘੁਮਾ ਲਓ, ਇੱਧਰ ਨੂੰ ਘੁਮਾ ਦਿਓ, ਦੂਜੀ ਵਾਰ ਇੱਧਰ, ਉਹ ਬੈਲੈਂਸ ਅਨਬੈਲੈਂਸ ਕਰੋ, ਫੇਰ ਇਹ ਰੁਕਣਾ ਨਹੀਂ ਕਰ ਸਕਦਾ ਫਿਰ।
ਉਹ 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 ਵੀ ਨਹੀਂ, ਉਹ ਵੀ ਬੰਦਾ ਨਾ ਜਦੋਂ ਅਣਜਾਣਾ ਨਹੀਂ ਕਰ ਸਕਦਾ ਉਹ। ਤੇ ਉਹ ਤੁਸੀਂ ਕੀ ਕਰਨਾ ਵਾ, ਇੱਕ ਇੱਕ ਨਾਲ ਬੈਲੈਂਸ ਹੀ ਵਿਗਾੜ ਦਿਓ ਇਹਦਾ, ਦੂਜੀ ਕਰਨ ਦੀ ਲੋੜ ਹੀ ਨਹੀਂ, ਇੱਕ ਨਾਲ ਬੈਲੈਂਸ ਵਿਗਾੜ ਦਿਓ, ਫਿਰ ਇਹ ਦਿਮਾਗ ਇਹਦਾ ਉਹ ਤੋਂ ਹਟ ਜਾਊਗਾ, ਸਪੀਡ ਘਟਾ ਜੂ ਜਾਂ ਉਤਰ ਜੂ, ਐਦਾਂ ਸਪੀਡ ਹੌਲੀ ਕਰਾ ਦਿਓ ਜੀ।
ਹਾਂ ਹਾਂ ਬਿਲਕੁਲ ਬਿਲਕੁਲ, ਸਪੀਡ ਹੌਲੀ ਕਰਾ ਦੇਣੀ ਨਾ। ਬਿਲਕੁਲ ਸਹੀ ਹੈ। ਤੇ ਸ਼ਮਸ਼ਾਦ ਵੀਰੇ, ਇੱਕ ਵਾਰ ਹੁਣ ਜਾਂਦੇ ਜਾਂਦੇ ਨਾ ਆਪਾਂ ਕ- ਅਹ ਮਾੜਾ ਜਿਹਾ ਇੱਕ ਮਿੰਟ ਦੇ ਵਿੱਚ ਵਿੱਚ ਇਹਦੀ ਡਿਟੇਲ ਦੇ ਦਿਓ। ਹੁਣ ਡਿਟੇਲ ਤਾਂ ਵੈਸੇ ਸਭ ਨੂੰ ਪਤਾ ਹੀ ਆ।
ਡਿਟੇਲ ਸਭ ਨੂੰ ਪਤਾ ਹੀ ਹੈ, ਫਿਰ ਵੀ ਦੱਸ ਦਈਏ, ਦਾਰਾਪੁਰ ਵਾਲੇ ਖਲੀ ਦਾ ਜੀ ਲਾਸਟ ਪੁੱਤ ਆ।
ਬਿਲਕੁਲ।
ਤੇ ਜਿਹੜੀ ਇਹਦੀ ਮਾਂ ਉਹ ਬਾਜ ਭਾਦਲੇ ਵਾਲੇ ਦੀ ਧੀ ਆ ਜੀ, ਜਿਹੜਾ ਅਠਾਹਠ ਇੰਚ ਵਾਲਾ ਸੀਗਾ।
ਹਾਂਜੀ।
ਤੇ ਇਹਦੀ ਜਿਹੜੀ ਨਾਨੀ ਆ ਉਹ ਨੀਲੀ ਸੀਗੀ, ਉਹ ਅਨਨੋਨ ਸੀ, ਕੋ ਆਪਾਂ ਨਿੱਕੀ ਜਿਹੀ ਲਿਆਂਦੀ ਸੀ, ਪਰ ਉਹ ਇਹਦੇ ਨਾਲੋਂ ਵੀ ਵੱਡੀ ਸੀਗੀ ਬੈੱਡ ਦੇ ਵਿੱਚ, ਕੱਦ ਵੀ ਇਹਦੇ ਇਹਦੇ ਨਾਲੋਂ ਦੱਬਦਾ ਸੀ ਕੱਦ ਜਾਣੀ ਉਹਦਾ, ਤੇ ਪਰ ਬੈੱਡ ਏਡਾ ਹੀ ਸੀ ਉਹਦਾ।
ਹੂੰ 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 ਅੱਛਾ। ਓਕੇ,
ਤੇ ਇਹਦੀ ਮਾਂ ਨੇ, ਨਾਨੀ ਨੇ ਅੱਗੇ ਇਹਦੀ ਮਾਂ ਬਾਜ ਤੋਂ ਆਈ, ਤੇ ਉਹ ਇਹਦੀ ਮਾਂ ਜਿਹੜੀ ਸ਼ੋਅ ਚੈਂਪੀਅਨ ਵੀ ਆ। ਹਾਂਜੀ, ਆਪਣੇ ਕੋਲ ਆ ਉਹ, ਹਲੇ ਵੀ ਕੋਲ ਆ ਆਪਣੇ ਇਹਦੀ ਮਾਂ ਦੀ।
ਸਹੀ ਹੈ, ਸਹੀ ਹੈ, ਠੀਕ ਹੈ। ਤੇ ਕੰਟੈਕਟ ਨੰਬਰ ਮਾੜਾ ਜਿਹਾ ਬੋਲ ਦਿਓ।
ਕੰਟੈਕਟ ਨੱਬੇ ਦੋ ਛੱਤੀ ਸਤਾਨਵੇਂ ਨੌ ਨੱਬੇ ਜੀ।
ਠੀਕ ਹੈ ਵੀਰੇ, ਮਿਲਦੇ ਆ ਫਿਰ ਹੁਣ।
ਹਾਂਜੀ, ਕੋਈ ਗੱਲ ਨਹੀਂ, ਜ਼ਰੂਰ ਜੀ, ਜ਼ਰੂਰ।
ਠੀਕ ਹੈ, ਚੰਗਾ ਜੀ, ਸਤਿ ਸ਼੍ਰੀ ਅਕਾਲ।
Okay, thank you.